ਸ਼ੁਰੂ ਕਰਦੇ ਕਰਦੇ ਹਾਂ ਦੱਸਦੀ।
ਚਾਲੂ ਆ।
ਪਹੂਵਿੰਡ ਸਾਹਿਬ ਖਲੋਤੇ ਆ ਜੀ, ਸ਼ਾਮ ਦਾ ਵੇਲਾ, ਛੱਬੀ ਜਨਵਰੀ ਨੂੰ ਸੰਗਤਾਂ ਜਾਂਦੀਆਂ, ਸੰਗਤਾਂ ਆਉਂਦੀਆਂ ਵਾ। ਸਵੇਰੇ ਨੂੰ ਫੇਰ ਬਾਬਾ ਦੀਪ ਸਿੰਘ ਜੀ ਦੇ ਸੰਗਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਆਉਣੀਆਂ। ਚਲੋ ਚਲੋ, ਸ਼ਬਦ ਰਾਦਾ ਵਾ ਆਪਾਂ ਸ਼ੁਰੂ ਬਾਬਾ ਦੀਪ ਸਿੰਘ। ਉਹ ਬਾਬੇ ਗਲ ਪਾ ਕੇ ਪੱਲਾ ਕੀਤਾ ਅਰਦਾਸਾ ਸੀ, ਗੁੱਸੇ ਵਿੱਚ ਆਣ ਪੈਂਦਿਆਂ ਓਏ ਜੰਗੀ ਲਬਾਸਾ ਸੀ। ਬਾਬੇ ਗਲ ਪਾ ਕੇ ਪੱਲਾ ਕੀਤਾ ਅਰਦਾਸਾ ਸੀ, ਗੁੱਸੇ ਵਿੱਚ ਆਣ ਪੈਂਦਿਆਂ ਜੰਗੀ ਲਬਾਸਾ ਸੀ। ਉਹ ਮੁਗਲਾਂ ਲਈ ਦੀਪ ਸਿੰਘ, ਮੁਗਲਾਂ ਲਈ ਦੀਪ ਸਿੰਘ ਨੇ ਖੰਡਾ ਖੜਕਾਉਣਾ ਏ, ਬਾਬੇ ਹਰਿਮੰਦਰ ਜਾ ਕੇ ਸੀਸ ਚੜਾਉਣਾ ਏ। ਬਾਬੇ ਹਰਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਹਰਮੰਦਰ ਜਾ ਕੇ, ਬਾਬੇ ਹਰਮੰਦਰ ਜਾ ਕੇ। ਹੁਣ ਕਿਆ ਜਾਣ ਨੀ ਦੇਣਾ ਤੈਨੂੰ ਹਰਿਮੰਦਰ ਮੈਂ, ਕਰ ਦੇਣਾ ਢੇਰੀ ਤੈਨੂੰ ਮੈਂ ਰਣ ਦੇ ਹੀ ਅੰਦਰ ਮੈਂ। ਹੁਣ ਕਿਆ ਜਾਣ ਨੀ ਦੇਣਾ ਤੈਨੂੰ ਹਰਿਮੰਦਰ ਮੈਂ, ਕਰ ਦੇਣਾ ਢੇਰੀ ਤੈਨੂੰ ਮੈਂ ਰਣ ਦੇ ਹੀ ਅੰਦਰ ਮੈਂ। ਪੀ ਕੇ ਤੇਰਾ ਖੂਨ ਬਚਾਉਣੀ, ਪੀ ਕੇ ਤੇਰਾ ਖੂਨ ਬਚਾਉਣੀ ਆਪਣੀ ਪਿਆਸ ਮੈਂ, ਚੱਲਣ ਨੀ ਦੇਣੀ ਸਿੰਘਾ ਤੇਰੀ ਅਰਦਾਸ ਮੈਂ, ਚੱਲਣ ਨਹੀਂ ਦੇਣੀ ਸਿੰਘਾ ਤੇਰੀ ਅਰਦਾਸ ਮੈਂ, ਚੱਲਣ ਨਹੀਂ ਦੇਣੀ ਸਿੰਘਾ। ਉਹ ਬਾਬੇ ਦਾ ਸੀਸ ਸੰਗ ਤੇ ਸਿਰ ਤੋਂ ਸੀ ਲੱਥ ਗਿਆ, ਸੰਭਲ ਕੇ ਸਿੰਘ ਸੂਰਮੇ ਓਏ ਤਲੀ ਤੇ ਰੱਖ ਲਿਆ, ਸੰਭਲ ਕੇ ਸਿੰਘ ਸੂਰਮੇ ਓਏ ਤਲੀ ਤੇ ਰੱਖ ਲਿਆ। ਮੁਗਲਾਂ ਲਈ ਦੀਪ ਸਿੰਘ ਅੱਜ, ਮੁਗਲਾਂ ਲਈ ਦੀਪ ਸਿੰਘ ਅੱਜ ਬਣਿਆ ਡਰਾਉਣਾ ਏ, ਬਾਬੇ ਹਰਿਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਹਰਿਮੰਦਰ ਜਾ ਕੇ ਸੀਸ ਚੜਾਉਣਾ ਏ, ਬਾਬੇ ਹਰਿਮੰਦਰ ਜਾ ਕੇ। ਜੋ ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਪਹੂਵਿੰਡ ਸਾਹਿਬ ਆ, ਸ਼ਾਮ ਦਾ ਵੇਲਾ ਛੱਬੀ ਜਨਵਰੀ ਦਾ, ਤੇ ਸੰਗਤਾਂ ਜਾਂਦੀਆਂ ਵਾ, ਸੰਗਤਾਂ ਆਉਂਦੀਆਂ ਵਾ। ਸਵੇਰੇ ਫੇਰ ਸੰਗਤਾਂ ਨੇ ਆਉਣਾ ਵਾ। ਬਾਬਾ ਜੀ ਹੋਣੀ ਕਹਿੰਦੇ ਅਮੀਰ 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 ਜ਼ਿਆਦੇ ਵੀ ਸਾਡੀ ਕੋਈ ਚਾਹ ਪਾਣੀ ਕਰੋ। ਅਸੀਂ ਆ ਕੋਈ ਗੱਲ ਨਹੀਂ, ਥੋੜਾ ਜਿਹਾ ਫਿਰ ਅਮੀਰ ਵੀ ਕਰ ਦਿੰਦੇ। ਧਾਰਮਿਕ ਬਹੁਤ ਬਹੁਤ ਮਿਹਰਬਾਨੀ, ਲਵ you all.